ਪ੍ਰਸੰਨ ਦਲ ਮੋਰ ਬਚਾਵੈ।
ਕਿ ਪ੍ਰਸੰਨ ਹੋ ਕੇ ਬ੍ਰਹਮਾ ਜੀ ਪ੍ਰਸੰਨ ਹੋ ਕੇ ਇਹ ਤੀਰਥ ਜਿਹੜਾ ਮੇਰੀ ਫੌਜ ਛੱਡ ਦੇ, ਬਚਾ ਦਵੇ।
ਅਜ਼ਮਤਵਾਨ ਮਹਾਨ ਸੁਜਾਨਾ।
ਇਸ ਤਰ੍ਹਾਂ ਇਸ ਤੀਰਥ ਨੂੰ ਬਹੁਤਾ ਸ਼ਕਤੀ ਵਾਲਾ ਔਰੰਗੇ ਨੇ ਜਾਣਿਆ।
ਅਜ਼ਮਤਵਾਨ ਮਹਾਨ ਸੁਜਾਨਾ।
ਇਸ ਤਰੀਕੇ ਦੇ ਨਾਲ ਅਜ਼ਮਤਵਾਨ ਮਹਾਨ ਸੁਜਾਨਾ। ਗੁਰਮੁਖੋ, ਇਹ ਜਿਹੜਾ ਔਰੰਗਜ਼ੇਬ ਸ਼ਕਤੀਆਂ ਵਾਲਿਆਂ ਦੀਆਂ ਸ਼ਕਤੀਆਂ ਦੇਖਣ ਦਾ ਬੜਾ ਇੱਛਕ ਸੀ।
ਭਇਓ ਦੀਨ ਜੋਰਤ ਜੁਗ ਪਾਨਾ।
ਅੱਜ ਇਸ ਤੀਰਥ ਦੀ ਕਰਾਮਾਤ ਨੂੰ ਦੇਖ ਕਰਕੇ ਭਇਓ ਦੀਨ, ਬੜਾ ਦੀਨ ਹੋ ਕੇ, ਗਰੀਬ ਨਿਮਾਣਾ ਹੋ ਕੇ ਹੱਥ ਜੋੜਦਾ ਹੈ।
ਛਿਮੋ ਅਵਗਿਆ ਮੈਂ ਨਹਿ ਜਾਣਿਓ।
ਕਿ ਹੇ ਮਹਾਨ ਤੀਰਥ, ਪ੍ਰਾਗ ਰਾਜ ਤੀਰਥ, ਛਿਮੋ ਅਵਗਿਆ, ਮੇਰੇ ਵੱਲੋਂ ਕੀਤੀ ਹੋਈ ਤੁਹਾਡੀ ਨਰਾਦਰੀ ਜਿਹੜੀ ਆ, ਇਹ ਕਿਰਪਾ ਕਰਕੇ ਬਖਸ਼ ਦਿਓ, ਮੇਰਾ ਕੀਤਾ ਅਪਰਾਧ ਬਖਸ਼ ਦਿਓ, ਮੈਂ ਅਣਜਾਣ ਪੁਣੇ ਵਿੱਚ ਬਹੁਤ ਪਾਪ ਕੀਤਾ।
ਮਹਾ ਸ਼ਕਤ ਕੇ ਸਹਿਤ ਪਛਾਨਿਓ।
ਹੁਣ ਮੈਂ ਤੁਹਾਨੂੰ ਬਹੁਤਾ ਬਹੁਤਾ ਸ਼ਕਤੀ ਦੇ ਸਹਿਤ ਜਾਣਿਆ ਹੈ।
ਸਭ ਤੀਰਥ ਮੈਂ ਤਬ ਵਡਿਆਈ।
ਕਿ ਤੂੰ ਬਹੁਤੇ ਤੀਰਥਾਂ ਦੇ ਵਿੱਚੋਂ ਪੁਸ਼ਕਰ ਤੀਰਥ ਜੀ ਤੁਹਾਡੀ ਵਡਿਆਈ ਵੱਡੀ ਹੈ।
ਬਿਦਤ ਮਹਿਦ ਅਬ ਹੋਹਿ ਸਵਾਈ।
ਤੇ ਹੁਣ ਬਿਦਤ ਪ੍ਰਗਟ ਹੋ ਗਈ ਆ, ਹੋਰ ਵੀ ਜ਼ਿਆਦਾ ਪ੍ਰਗਟ ਹੋਏਗੀ, ਸੋਭਾ ਹੋਰ ਵੀ ਵਧੇਗੀ।
ਜਿਤੋ ਬਿਗਾਰ ਆਨ ਮੈਂ ਕਰਿਓ।
ਜਿੰਨਾ ਕੁ ਵਿਗਾੜ ਮੈਂ ਤੁਹਾਡਾ ਤੀਰਥ ਦੀ ਆ ਕੇ ਇੱਥੇ ਕੀਤਾ, ਖੁਆਰੀ ਕੀਤੀ।
ਗਨ ਮੰਦਰ ਕੋ ਮੂਲ ਉਖਰਿਓ।
ਕਿ ਬਹੁਤੇ ਮੰਦਰ ਜਿਹੜੇ ਆ ਉਹ ਮੁੱਢ ਤੋਂ ਪੁੱਟ ਦਿੱਤੇ ਮੈਂ।
ਸੋ ਰਚਨਾ ਅਬ ਫੇਰ ਬਨਾਵੋ।
ਕਿਰਪਾ ਕਰਕੇ ਸ਼ਾਂਤ ਹੋ ਜੋ ਤੀਰਥ ਜੀ, ਜੋ ਜੋ ਮੈਂ ਢਵਾਇਆ ਸੀ ਉਹ ਦੁਬਾਰਾ ਬਣਵਾ ਦਿਆਂਗਾ।
ਮ੍ਰਿਤਕਾ ਗੇਰੀ ਸੋ ਕਢਵਾਵੋ।
ਜੋ ਜੋ ਮੈਂ ਮਜ਼ਦੂਰਾਂ ਨੂੰ ਲਗਾ ਕੇ ਵਿੱਚ ਮਿੱਟੀ ਪਵਾਈ ਸੀ, ਲੱਕੜਾਂ ਪਵਾਈਆਂ ਸੀ, ਉਹ ਕਢਵਾ ਦਿੰਨਾ, ਜਿੱਦਾਂ ਪਵਾਈਆਂ ਉਦਾਂ ਕਢਵਾ ਦਿਆਂਗਾ।
ਤਵ ਨਮਿਤ ਕਰ ਭੋਜਨ ਦੇਵੋ।
ਤੇ ਤੀਰਥ ਜੀ, ਤੁਹਾਡੇ ਨਿਮਿਤ ਮੈਂ ਬਹੁਤਾ ਬਹੁਤਾ ਭੋਜਨ ਪਕਵਾਨ ਵੀ ਪੰਡਤਾਂ ਬ੍ਰਾਹਮਣਾਂ ਨੂੰ ਦਿਆਂਗਾ।
ਜੀਵਤ ਰਹੂੰ ਸੁ ਤਾਵਤ ਦੇਵੋ।
ਤੇ ਜਿੰਨਾ ਤੱਕ ਮੈਂ ਜੀਂਦਾ ਰਵਾਂਗਾ ਉਹਨਾਂ ਤੱਕ ਤੁਹਾਡੀ ਸੇਵਾ ਕਰਾਂਗਾ।
ਭਇਓ ਦੀਨ ਇਤਿਆਦਿਕ ਕਹਿ ਕਹਿ।
ਇਸ ਤਰ੍ਹਾਂ ਕਹਿ ਕੇ ਬੜਾ ਦੀਨ ਹੋਇਆ ਔਰੰਗਾ, ਬਹੁਤਾ ਅਧੀਨ ਹੋਇਆ, ਝੁਕਿਆ ਹੈ।
ਗਜ ਤੇ ਉਤਰ ਨਮੋ ਕੀਏ ਮਹਿ ਮਹਿ।
ਤੇ ਗੁਰਮੁਖੋ ਹਾਥੀ ਤੋਂ ਥੱਲੇ ਉਤਰ ਕੇ ਇਸ ਔਰੰਗੇ ਨੇ ਤੀਰਥ ਨੂੰ ਨਮਸਕਾਰ ਕੀਤੀ ਆ।
ਪੁਨ ਪੁਸਕਰ ਜਲ ਥੋਰੋ ਕੀਨਸ।
ਔਰੰਗੇ ਦੀਆਂ ਬੇਨਤੀਆਂ ਸੁਣ ਸੁਣ ਕੇ ਪੁਸ਼ਕਰ ਤੀਰਥ ਨੇ ਆਪਣਾ ਪਾਣੀ ਜਿਹੜਾ ਸੀ ਉਹਨੂੰ ਘਟਾ ਲਿਆ, ਘੱਟ ਕਰ ਲਿਆ।
ਸਿਮਟਿਓ ਭਇਓ ਆਦ ਵਿੱਚ ਲੀਨਸ।
ਤੇ ਗੁਰਮੁਖੋ ਤੀਰਥ ਨੇ ਬਹੁਤਾ ਜਲ ਆਪਣੇ ਵਿੱਚ ਹੀ ਸਮੇਟ ਲਿਆ ਹੈ, ਲੈ ਕਰ ਲਿਆ ਹੈ।
ਹੜ ਕੇ ਜਲ ਸਮ ਉਤਰ ਗਇਓ ਹੈ।
ਜਿਸ ਤਰੀਕੇ ਨਾਲ ਗੁਰਮੁਖੋ ਪਾਣੀ ਇੱਕਦਮ ਚੜ੍ਹਿਆ ਸੀ, ਉਸੇ ਤਰ੍ਹਾਂ ਇੱਕਦਮ ਥੱਲੇ ਨੂੰ ਹੋਇਆ।
ਪੁਨ ਲਸ਼ਕਰ ਟਿਕ ਸਥਲ ਭਇਓ ਹੈ।
ਤੇ ਫਿਰ ਸਾਰੀ ਦੀ ਸਾਰੀ ਜਿਹੜੀ ਫੌਜ ਸੀ ਔਰੰਗੇ ਦੀ, ਗੁਰਮੁਖੋ ਥਾਂ ਟਿਕਾਣੇ ਤੇ ਸੇਫ ਜਗ੍ਹਾ ਤੇ ਆ ਗਈ।
ਭੀਗੇ ਗਹਿ ਗਹਿ ਬਸਤਰ ਨਿਚੋਰਤ।
ਜਿਹੜੇ ਕੱਪੜੇ ਫੌਜ ਦੇ ਗਿੱਲੇ ਹੋ ਚੁੱਕੇ ਸੀ ਗਲ ਤੱਕ ਪਾਣੀ 'ਚ ਖਲੋਤਿਆਂ, ਉਹ ਨਿਚੋੜੇ ਫਿਰ।
ਇਤ ਉਤ ਫਿਰ ਫਿਰ ਸ਼ਸਤਰਨ ਟੋਰਤ।
ਹੁਣ ਇੱਧਰ ਉੱਧਰ ਭੱਜ ਭੁੱਜ ਕੇ ਔਰੰਗੇ ਦੇ ਬੰਦੇ ਆਪਣੇ ਸ਼ਸਤਰ ਭਾਲਦੇ ਆ ਕਿ ਸਾਡੇ ਸ਼ਸਤਰ ਬਸਤਰ ਮਿਲ ਜਾਣ।
ਕਹੋ ਕਹਾ ਲਗ ਸੰਕਟ ਦਲ ਕੋ।
ਕਵੀ ਜੀ ਕਹਿੰਦੇ ਜਿਹੜਾ ਸੰਕਟ ਬਿਪਤਾ ਪਈ ਆ ਔਰੰਗੇ ਦੀ ਫੌਜ ਨੂੰ, ਉਹ ਕਿੱਥੋਂ ਤੱਕ ਕਹਾਂ।
ਟਿਕੇ ਸਕਲ ਭਿਖ ਨਿਜ ਨਿਜ ਥਲ ਕੋ।
ਤੇ ਗੁਰਮੁਖੋ ਸੁਰੱਖਿਅਤ ਥਾਂ ਵੇਖ ਵੇਖ ਇਹਦੀ ਫੌਜ ਫਿਰ ਟਿਕ ਗਈ, ਸਥਿਰ ਹੋ ਗਈ।
ਵੱਡੇ ਕਸ਼ਟ ਸੋ ਨਿਸ਼ਾ ਬਿਤਾਈ।
ਇਸ ਤਰ੍ਹਾਂ ਬੜੇ ਵੱਡੇ ਕਸ਼ਟ ਦੇ ਸਹਿਤ ਔਰੰਗੇ ਨੇ ਰਾਤ ਕੱਟੀ ਫੌਜ ਨਾਲ।
ਜਾਗਤ ਹੀ ਪ੍ਰਭਾਤ ਹੋਆਈ।
ਤੇ ਜਦੋਂ ਗੁਰਮੁਖੋ ਜਾਗਿਆ ਕਹੀਏ, ਦਿਨ ਬਹੁਤਾ ਬਹੁਤਾ ਹੁਣ ਚੜ੍ਹ ਚੁੱਕਾ ਸੀ।
ਸਕਲ ਦਰੋਗੇ ਸ਼ਾਹ ਹਕਾਰੇ।
ਦਿਨ ਚੜ੍ਹਦਿਆਂ ਔਰੰਗੇ ਨੇ ਆਪਣੇ ਦਰੋਗੇ ਬੁਲਾਏ ਹਨ।
ਪੂਰਨ ਤਿਨ ਪ੍ਰਤ ਹੁਕਮ ਉਚਾਰੇ।
ਤੇ ਆਪਣੇ ਦਰੋਗਿਆਂ ਨੂੰ ਔਰੰਗੇ ਨੇ ਹੁਕਮ ਕੀਤਾ।
ਆਗੇ ਤੇ ਦੇਹੁ ਦੁਗਨ ਮਜੂਰੀ।
ਔਰੰਗਾ ਕਹਿੰਦਾ ਪਹਿਲਾਂ ਨਾਲੋਂ ਵੱਧ ਮਜ਼ਦੂਰੀ ਦਿਓ ਮਜ਼ਦੂਰਾਂ ਕਾਮਿਆਂ ਨੂੰ।
ਨਿਕਸਾਵੋ ਮ੍ਰਿਤਕਾ ਕਰ ਦੂਰੀ।
ਤੇ ਜੋ ਮਿੱਟੀ ਵਿੱਚ ਪਾਈ ਪੁਸ਼ਕਰ ਤੀਰਥ ਦੇ, ਜਿੱਦਾਂ ਪਾਈ ਉਦਾਂ ਕਢਾਈਏ ਬਾਹਰ।
ਮੰਦਰ ਬਿਸਦ ਬਿਲੰਦ ਬਿਦਾਰਿਓ।
ਜਿੰਨੇ ਔਰੰਗਾ ਕਹਿੰਦਾ ਆਪਾਂ ਮੰਦਰ ਢਾਏ ਪੁਸ਼ਕਰ ਦੇ,
ਉਸਰਾਵੋ ਤਸ ਬਿਦ ਕਰ ਤਿਆਰੀ।
ਤੇ ਉਸੇ ਤਰ੍ਹਾਂ ਹੀ ਇਹਨਾਂ ਦੀ ਉਸਾਰੀ ਕਰਾਈਏ, ਜਿੱਦਾਂ ਦੇ ਢਵਾਏ ਸੀ ਉਦਾਂ ਦੇ ਬਣਾ ਕੇ ਦਈਏ ਹੁਣ।
ਅਪਰ ਚਿਨਾਵ ਬਿਲਮ ਬਿਸਾਰੀ।
ਤੇ ਬਿਨਾਂ ਦੇਰੀ ਤੋਂ ਇਹ ਕਾਰਜ ਜਿਹੜਾ ਕੀਤਾ ਜਾਏ।
ਇਮ ਕੈ ਤਹ ਕੇ ਵਿਪਰ ਬੁਲਾਏ।
ਇੰਨੀ ਗੱਲ ਕਹਿ ਕੇ ਔਰੰਗੇ ਨੇ ਧੋਤੀਆਂ ਵਾਲੇ ਬ੍ਰਾਹਮਣ ਪੰਡਤ ਸੱਦੇ,
ਦਿਓ ਦਾਨ ਭੋਜਨ ਅਚਵਾਏ।
ਉਹਨਾਂ ਨੂੰ ਵੀ ਦਾਨ ਦਿੱਤਾ ਤੇ ਛਕਣ ਨੂੰ ਭੋਜਨ ਦਿੱਤਾ ਔਰੰਗੇ ਨੇ।
ਕਾਰ ਕਾਰ ਪਰ ਕਰ ਨਰ ਖਰੇ।
ਤੇ ਇਸ ਤਰੀਕੇ ਦੇ ਨਾਲ ਮਿੱਟੀ ਨੂੰ ਬਾਹਰ ਕਢਾਉਣ ਲਈ ਬੰਦੇ ਖੜੇ ਕਰ ਦਿੱਤੇ।
ਸੌਂਪ ਕਹਿਓ ਤੂਰਨ ਲੇਹ ਕਰੇ।
ਤੇ ਔਰੰਗਜ਼ੇਬ ਕਹਿੰਦਾ ਸੂਬੇਦਾਰੋ, ਇਹ ਕੰਮ ਛੇਤੀ ਛੇਤੀ ਦੇ ਨਾਲ ਹੋਣਾ ਚਾਹੀਦਾ।
ਰਚਨਾ ਤੈਸੀ ਦੇਹੁ ਬਨਵਾਏ।
ਜਿਸ ਤਰ੍ਹਾਂ ਦੀ ਪਹਿਲਾਂ ਦੀ ਰਚਨਾ ਸੀ ਉਸੇ ਤਰ੍ਹਾਂ ਦੀ ਬਣਾ ਦਿਓ।
ਬਰਿੰਦ ਮਜੂਰ ਨ ਅਬ ਲਗਵਾਏ।
ਬਹੁਤੇ ਬਹੁਤੇ ਮਜ਼ਦੂਰ ਔਰੰਗੇ ਦੇ ਕਹਿਣ ਤੇ ਲਾ ਦਿੱਤੇ ਗਏ ਹਨ,
ਪੁਸ਼ਕਰ ਮੈਂ ਅਜ਼ਮਤ ਜੁਤ ਜਾਨਾ।
ਕਿਉਂਕਿ ਔਰੰਗੇ ਨੇ ਪੁਸ਼ਕਰ ਤੀਰਥ ਨੂੰ ਅਜਮਤ ਸ਼ਕਤੀ ਵਾਲਾ ਜਾਣਿਆ।
ਇਸ ਮੈਂ ਨਹਿ ਪਖੰਡ ਕਛ ਛਾਨਾ।
ਇਸ ਦੇ ਵਿੱਚ ਮੇਰਾ ਕੋਈ ਵੀ ਪਖੰਡ ਜਿਹੜਾ ਆ, ਭਾਵ ਮੇਰਾ ਜ਼ੋਰ ਨਹੀਂ ਚੱਲ ਸਕਣਾ। ਭਾਵ ਇਹ ਕਰਾਮਾਤੀ ਥਾਂ ਹੈ, ਸ਼ਕਤੀ ਵਾਲੀ ਇਹ ਜਗ੍ਹਾ ਹੈ, ਇੱਥੇ ਕੋਈ ਪਖੰਡ ਨਹੀਂ, ਇੱਥੇ ਸੱਚ ਹੈ।
ਇਮ ਕਹਿ ਸ਼ਾਹ ਕਰੀ ਅਸਵਾਰੀ।
ਇਸ ਤਰ੍ਹਾਂ ਦੇ ਬੋਲ ਸੂਬੇਦਾਰਾਂ ਨੂੰ ਕਹਿ ਕੇ ਤੇ ਆਪ ਔਰੰਗਾ ਫਿਰ ਹਾਥੀ ਤੇ ਚੜ੍ਹ ਬੈਠਾ।
ਗਮਨ ਮਾਰਗ ਬਿਲਮ ਬਿਸਾਰੀ।
ਤੇ ਬਿਨਾਂ ਹੀ ਦੇਰੀ ਤੋਂ ਚੱਲ ਪਿਆ ਹੈ।
ਜਹ ਅਜਮੇਰ ਸਮੀਪ ਸਥਾਨਾ।
ਅਜਮੇਰ ਦੇ ਨੇੜੇ ਨੇੜੇ ਜਿਹੜੇ ਹੋਰ ਅਸਥਾਨ ਸਨ,
ਤਹਾਂ ਜਾਏ ਉਤਰਿਓ ਦਲ ਨਾਨਾ।
ਤੇ ਆਪਣੀ ਫੌਜ ਸਮੇਤ ਜਾ ਕੇ ਅਜਮੇਰ ਦੇ ਕੋਲ ਉਤਰਿਆ ਔਰੰਗਾ। ਗੁਰਮੁਖੋ, ਔਰੰਗਾ ਜਿਹੜਾ ਨਾ, ਜਦੋਂ ਬਿਪਤਾ ਪਈ ਆ ਤੇ ਆਪਣੇ ਸਵਾਰਥ ਲਈ ਝੁਕਿਆ ਆ। ਇਹ ਨਹੀਂ ਕਿ ਤੀਰਥ ਪ੍ਰਤੀ ਉਹਦੇ ਅੰਦਰ ਸ਼ਰਧਾ ਆਸਥਾ ਜਾਗੀ ਕਿ ਹੁਣ ਤੋਂ ਬਾਅਦ ਆਪਾਂ ਇਦਾਂ ਦਾ ਕਰਮ ਨਹੀਂ ਕਰਨਾ। ਜੇ ਕਿਤੇ ਅੰਦਰੋਂ ਨਿਰਮਲਤਾ ਆਈ ਹੁੰਦੀ ਤੇ ਫਿਰ ਗੁਰਮੁਖੋ ਹੋਰ ਤੀਰਥਾਂ ਤੇ ਜਾ ਕੇ ਇਹ ਉਪਦਰਵ ਕਿਉਂ ਕਰਦਾ? ਇਹ ਥੋੜਾ ਕਿ ਇੱਥੇ ਬਸ ਕਰਤੀ ਔਰੰਗਜ਼ੇਬ ਨੇ, ਇਹਨੇ ਹੋਰ ਤੀਰਥਾਂ ਤੇ ਜਾ ਕੇ ਵੀ ਮੰਦਰ ਢਵਾਉਣੇ ਆ, ਮੂਰਤੀਆਂ ਤੜਵਾਉਣੀਆਂ ਆ। ਇਹ ਤੇ ਹੁਣ ਮਰਦੇ ਨੂੰ ਅੱਕ ਚੱਬਣ ਵਾਲੀ ਗੱਲ ਆ ਕਿ ਜਦੋਂ ਤੀਰਥ ਨੇ ਕਰੋਪੀ ਕੀਤੀ ਆ ਤੇ ਆਪਣੇ ਬਚਾਅ ਵਾਸਤੇ ਹੱਥ ਪੱਲਾ ਜਿਹਾ ਜੋੜਨ ਡਿਆ ਕਿ ਇੱਥੋਂ ਨਿਕਲ ਜਾ, ਹੁਣ ਇੱਥੋਂ ਨਿਕਲ ਜਾ, ਬਾਕੀ ਬਾਅਦ ਵਿੱਚ ਵੇਖਾਂਗੇ। ਗੁਰਮੁਖੋ, ਜਿਸ ਤਰੀਕੇ ਦੇ ਨਾਲ ਹੁਣ ਔਰੰਗਾ ਅਜਮੇਰ ਪਹੁੰਚਿਆ ਹੈ ਤੇ ਉਥੇ ਜੋ ਜੋ ਜਾ ਕੇ ਇਹਨੇ ਵਿਪਰੀਤ ਕਰਮ ਕੀਤੇ, ਉਸ ਵਿਚਾਰ ਨੂੰ ਹੁਣ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਸਰਵਣ ਕਰਾਂਗੇ। ਵਿਚਾਰ ਕਰਦਿਆਂ ਬੇਅੰਤ ਭੁੱਲਾਂ ਦਾ ਹੋ ਜਾਣਾ ਸੁਭਾਵਿਕ ਹੈ। ਗੁਰੂ ਸੰਗਤ ਬਖਸ਼ਣਾ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨੀ। ਦੋ ਪੰਕਤੀਆਂ ਪੜ੍ਹ ਕੇ ਅਸੀਂ ਮੰਗਲ ਕਰਾਂਗੇ। ਉਪਰੰਤ ਆਪ ਜੀ ਸਰਦਾਰ ਕੁਲਵੰਤ ਸਿੰਘ ਸਾਬਕਾ ਮੈਨੇਜਰ paonta ਸਾਹਿਬ ਹੋਣਾ ਤੋਂ paonta ਸਾਹਿਬ ਦਾ ਇਤਿਹਾਸ ਸਰਵਣ ਕਰੋ। ਹਾਂਜੀ।
ਜਹ ਅਜਮੇਰ ਸਮੀਪ ਸਥਾਨਾ।
ਤਹਾਂ
ਜਾਏ ਉਤਰਿਓ ਦਲ ਨਾਨਾ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ
ਨਿਵਾਰ।
ਹੇ ਸਮਰੱਥ ਅਗਮ ਪੂਰਨ ਮੋਹਿ ਮਇਆ ਅੰਧ ਕੂਪ ਮਹਾ ਭਿਆਨ ਨਾਨਕ ਪਾਰ
ਤਾਰ। ਉਤਾਰ।
ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ ਜੋ ਸ਼ਰਧਾ ਕਰ ਸੇਵੰਦ ਵਾਹਿਗੁਰੂ ਪਾਰ ਉਤਾਰਨ।
ਨਿਹਾਲ। ਪਾਰ।
ਖੰਡਾ ਜਾ ਕੈ ਹਾਥ ਮੈਂ ਕਲਗੀ ਸੋਹੈ ਸੀਸ। ਸੋ ਹਮਰੀ ਰਛਿਆ ਕਰੈ ਗੁਰ ਕਲਗੀ ਧਰ
ਜਗਦੀਸ਼।
ਕਥਾ ਨਿਤਾ ਪ੍ਰਤ ਹੋਤ ਹੈ, ਸੁਨੋ ਸਿੰਘ ਸੁਜਾਨ। ਨਾਨਕ ਗੁਰੂ ਗੋਬਿੰਦ ਸਿੰਘ ਜੀ ਸਦਾ ਕਰੈ ਕਲਿਆਣ। ਨਾਨਕ ਗੁਰੂ ਗੋਬਿੰਦ ਸਿੰਘ ਜੀ ਸਦਾ ਕਰੈ
ਕਲਿਆਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।